ਜਾਣਾ ਤੂੰ ਕਨੇਡਾ, ایتھے کم کردا نے، ਕਨੇਡਾ ਜਾਣਾ ਤੂੰ।
او ਕਨੇਡਾ ਕੀ ਆ، ਬੰਦੇ ਈ ਜਾਂਦੇ ਆ ਕਨੇਡਾ।
ਤੇ ਬੰਦਿਆਂ ਨੂੰ ਜਾਣ ਦੇ, ਤੂੰ ਕਾਹਲੀ ਜਾ رہیا؟
او ਮੈਂ ਬੰਦਾ ਨਹੀਂ?
ਓ ਨਾ ਤੂੰ ਬੰਦਾ ਨਾ ਬੰਦਿਆਂ ਜਿਹਾ ਤੂੰ। ਇੱਕ ਕਿੱਲਾ ਹੈਗਾ، ਇਹ ਵੀ ਵੇਚ ਦਿਆਂ ਤਾਂ ਮੈਂ ਕੀ ਕਰਾਂਗਾ?
او جیہڑے حویلی چ 20 ਕਿੱਲੇ ਪਏ ਆ، اوہناں چوں کوئی ویچ دے۔
ਓਏ ਓਏ، او میرے کول ਛਿੱਤਰ ਨਾ ਖਾ ਲਈਂ ਓਏ۔ اوہ ਕਿੱਲੇ ਮੱਝਾਂ ਦੇ ਆ، اوہدے نال ਕੱਟੇ ਬੰਨ੍ਹੀ ਦੇ ਆ، تے اوہدے نال ਮੈਂ ਤੈਨੂੰ ਵੀ ਬੰਨ੍ਹ ਦੇਣਾ۔ اوہ ਕਿੱਲੇ
ਕਨੇਡਾ ਭੇਜ ਦੇ ਬਾਪੂ، ਮੈਂ ਕਿਸੇ ਪਾਸੇ ਨੂੰ ਮੂੰਹ ਕਰ ਜੂੰਗਾ।
ਆ ਜਾ، ਖਾਲਿਓ ਖਾਲੀ ਚੱਲਨੇ ਪਿਓ ਪੁੱਤ ਦੋਵੇਂ ਕਨੇਡਾ ਈ ਨਿਕਲਾਂਗੇ ਜਾ ਕੇ، ਆ ਜਾ।
ਆਹ ਗੱਲ ٹھیک ਨਹੀਂ ਹੈਗੀ।
ਓ ਕਨੇਡਾ ਤੈਨੂੰ ਪਤਾ ਨਹੀਂ، ਤੂੰ ਖਬਰਾਂ ਨਹੀਂ ਸੁਣਦਾ।
ਕੀ ਹੋ ਗਿਆ اوتھے؟
اوتھے ਜੰਗਲਾਂ ਨੂੰ ਲੱਗੀ ਹੋਈ ਅੱਗ। اوہ تاں اگے تیرے ورگے ਜੰਗਲਾਂ ਚੋਂ ਕੱਢ ਕੱਢ ਬਚਾਉਣ ਡਏ اوہناں ਨੂੰ، ਤੂੰ کتھے تریا جاندا؟ اگ امریکہ تک پہنچ گئی اے۔
پورا ای ساڈے خلاف ہویا وا، ਸਾਨੂੰ اوہناں ਨੇ کداں بالنا وا ਕਨੇਡਾ؟
ਕਨੇਡਾ۔ اوہ ساڈے سیانے کہندے ہوندے سیگے وی باہر دی پوری نالوں گھر دی ادھی چنگی آ۔
او توں تاں مینوں گھر وی ادھی دینا وا، کد پوری دینا وا؟